Brought you by Independence. कण कण में स्वाद, कण कण में भारत।
ਪੰਦਰਾਂ ਅਗਸਤ ਦੀ ਰਾਤ ਨਹਿਰੂ ਨੇ ਐਲਾਨ ਕਰਦੇ ਹੋਏ ਕਿਹਾ ਕਿ ਭਾਰਤ ਆਜ਼ਾਦ ਹੋ ਚੁੱਕਾ ਹੈ। ਗੁਆਂਢੀ ਮੁਲਕ ਪਾਕਿਸਤਾਨ ਇਸ ਤੋਂ ਪਹਿਲਾਂ ਹੀ ਆਪਣੀ ਆਜ਼ਾਦੀ ਦਾ ਐਲਾਨ ਕਰ ਚੁੱਕਾ ਸੀ, ਪਰ ਪੰਜਾਬ ਦਾ Gurdaspur ਜ਼ਿਲ੍ਹਾ ਇਹ ਪਾਕਿਸਤਾਨ ਵਾਲੇ ਪਾਸੇ ਚਲਾ ਗਿਆ। ਪਰ ਕਿਵੇਂ ਮੁੜ ਭਾਰਤ ਦਾ ਹਿੱਸਾ ਬਣਿਆ, ਇਹ ਕਹਾਣੀ ਵੀ ਬੇਹੱਦ ਦਿਲਚਸਪ ਹੈ। ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਪੰਜਾਬ ਦਾ ਜ਼ਿਲ੍ਹਾ Gurdaspur, ਇੱਥੇ ਮੁਸਲਮਾਨਾਂ ਦੀ ਵੱਡੀ ਆਬਾਦੀ ਸੀ। ਪਾਕਿਸਤਾਨ ਨੂੰ ਲੱਗਾ ਕਿ Gurdaspur ਉਸ ਦੇ ਹਿੱਸੇ ਆਏਗਾ, ਪਰ ਸਤਾਰਾਂ ਅਗਸਤ ਨੂੰ ਜਦੋਂ ਨਕਸ਼ਾ ਖੋਲ੍ਹਿਆ ਗਿਆ ਤਾਂ ਹਰ ਕੋਈ ਹੈਰਾਨ ਰਹਿ ਗਿਆ। ਇੱਕ ਤਹਿਸੀਲ ਨੂੰ ਛੱਡ ਕੇ ਸਾਰਾ Gurdaspur ਭਾਰਤ ਦੇ ਹਿੱਸੇ ਵਿੱਚ ਆ ਗਿਆ ਤੇ ਇਹ ਸਭ ਮੁਮਕਿਨ ਹੋਇਆ ਇੱਕ ਸ਼ਖਸ ਦੇ ਚੱਲਦੇ। ਆਪਣੇ ਜ਼ਮਾਨੇ ਦੇ ਧੁਰੰਧਰ ਵਕੀਲ, ਲਾਹੌਰ 'ਚ ਜਿਨ੍ਹਾਂ ਦੀ ਤੂਤੀ ਬੋਲਦੀ ਸੀ, ਜਸਟਿਸ ਮਿਹਰ ਚੰਦ ਮਹਾਜਨ, ਜਿਨ੍ਹਾਂ ਦਾ ਜਨਮ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਵਿੱਚ ਹੋਇਆ। ਪਿਤਾ ਧਰਮਸ਼ਾਲਾ ਦੇ ਪ੍ਰਸਿੱਧ ਵਕੀਲ ਸਨ, ਇਸ ਲਈ ਮਿਹਰ ਚੰਦ ਵੀ ਇਹੀ ਰਸਤਾ ਅਪਣਾ ਲਿਆ। ਉੱਨੀ ਸੌ ਬਾਰਾਂ ਵਿੱਚ ਐਲ ਐਲ ਬੀ ਕੀਤੀ, ਫਿਰ ਧਰਮਸ਼ਾਲਾ ਵਿੱਚ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਅਗਲੇ ਚਾਰ ਸਾਲ Gurdaspur 'ਚ ਬਿਤਾਏ, ਜਿੱਥੇ ਉਹ ਵੱਡੇ ਵਕੀਲ ਵਜੋਂ ਮਸ਼ਹੂਰ ਹੋ ਗਏ ਤੇ ਅੱਗੇ ਹੋਰ ਪ੍ਰੈਕਟਿਸ ਲਈ ਲਾਹੌਰ ਚਲੇ ਗਏ। ਉੱਥੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਬਣੇ, ਫਿਰ ਪੰਜਾਬ ਹਾਈ ਕੋਰਟ ਦੇ ਜਸਟਿਸ ਬਣੇ। ਭਾਰਤ ਦੀ ਵੰਡ ਸਮੇਂ ਜਸਟਿਸ ਮਹਾਜਨ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਸੀ। ਪਾਕਿਸਤਾਨ ਦੇ ਗਠਨ ਦਾ ਅਧਿਕਾਰਿਤ ਐਲਾਨ ਤਿੰਨ ਜੂਨ ਨੂੰ ਕੀਤਾ ਗਿਆ। ਮੁੱਖ ਸਵਾਲ ਪੰਜਾਬ ਅਤੇ ਬੰਗਾਲ ਦੀ ਵੰਡ ਦਾ ਸੀ। ਪੰਜਾਬ ਦੀ ਵੰਡ ਕਮਿਸ਼ਨ ਵਿੱਚ ਕਾਂਗਰਸ ਵੱਲੋਂ ਜਸਟਿਸ ਮਿਹਰਚੰਦ ਮਹਾਜਨ ਅਤੇ ਤੇਜਾ ਸਿੰਘ ਸਨ ਤੇ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦਾ ਫੈਸਲਾ ਹੋ ਚੁੱਕਾ ਸੀ, ਪਰ ਮਾਮਲਾ Gurdaspur ਅਤੇ ਫਿਰੋਜ਼ਪੁਰ ਤੇ ਅਟਕ ਗਿਆ ਸੀ। Gurdaspur ਵਿੱਚ ਚਾਰ ਤਹਿਸੀਲਾਂ ਸਨ। ਉੱਨੀ ਸੌ ਇਕਤਾਲੀ ਦੀ ਜਨਗਣਨਾ ਅਨੁਸਾਰ ਬਟਾਲਾ ਤਹਿਸੀਲ ਵਿੱਚ ਪਚਵੰਜਾ ਪਰਸੈਂਟ ਮੁਸਲਮਾਨ, Gurdaspur 'ਚ ਬਵੰਜਾ, ਸ਼ਕਰਗੜ੍ਹ 'ਚ ਇਕਵੰਜਾ ਤੇ ਪਠਾਨਕੋਟ 'ਚ ਚਾਲੀ। Gurdaspur ਅਤੇ ਫਿਰੋਜ਼ਪੁਰ ਦੇ ਮਾਮਲੇ 'ਚ ਜਸਟਿਸ ਮਹਾਜਨ ਨੇ ਦਲੀਲ ਦਿੱਤੀ ਕਿ ਰਾਵੀ ਨੂੰ ਬਾਉਂਡਰੀ ਬਣਾਇਆ ਜਾਵੇ ਤਾਂ ਜੋ ਇੱਕ ਨੈਚੁਰਲ ਬਾਉਂਡਰੀ ਬਣੀ ਜਾਵੇ। ਜਸਟਿਸ ਮਹਾਜਨ ਦੀ Gurdaspur ਨਾਲ ਪੁਰਾਣੀ ਸਾਂਝ ਸੀ। ਇੱਕ ਹੋਰ ਦਲੀਲ ਦਿੰਦਿਆਂ ਉਹਨਾਂ ਕਿਹਾ ਕਿ ਰਾਵੀ ਕਨਾਲ ਚਾਲੀ ਹਜ਼ਾਰ ਸਿੱਖ ਫੌਜੀਆਂ ਨੇ ਬਣਾਈ ਸੀ, ਇਸ ਲਈ ਪੰਜਾਬ ਦੇ ਸਿੱਖਾਂ ਨਾਲ ਇਸ ਦਾ ਖਾਸ ਰਿਸ਼ਤਾ ਹੈ। ਰਿਪੋਰਟਸ ਮੁਤਾਬਕ ਰੈਕਰਫੀਲਡ ਨੂੰ ਵੀ ਇਹ ਲੱਗਾ ਕਿ ਜੇਕਰ Gurdaspur ਅਤੇ ਫਿਰੋਜ਼ਪੁਰ ਪਾਕਿਸਤਾਨ ਦੇ ਹਿੱਸੇ ਚਲੇ ਗਏ ਤਾਂ ਨਕਸ਼ੇ ਦੀ ਸੁੰਦਰਤਾ ਵਿਗੜ ਜਾਵੇਗੀ। ਵੈਸੇ ਵੀ ਜੇ Gurdaspur ਪਾਕਿਸਤਾਨ ਵਾਸੇ ਪਾਸੇ ਚਲਾ ਗਿਆ ਤਾਂ ਕਸ਼ਮੀਰ ਦਾ ਸਿੱਧਾ ਸੰਪਰਕ ਟੁੱਟ ਜਾਂਦਾ ਹੈ। ਪੰਦਰਾਂ ਅਗਸਤ ਨੂੰ ਭਾਰਤ ਆਜ਼ਾਦ ਹੋਇਆ ਤੇ ਪਾਕਿਸਤਾਨ ਨੂੰ ਲੱਗਾ Gurdaspur ਅਤੇ ਫਿਰੋਜ਼ਪੁਰ ਉਹਨਾਂ ਦੇ ਹਿੱਸੇ ਚਲੇ ਜਾਣਗੇ, ਪਰ ਸਤਾਰਾਂ ਤਰੀਕ ਨੂੰ ਖੁਲਾਸਾ ਹੋਇਆ ਕਿ Gurdaspur ਦੀ ਸਿਰਫ ਇੱਕ ਤਹਿਸੀਲ ਸ਼ਕਰਗੜ੍ਹ ਹੀ ਪਾਕਿਸਤਾਨ ਵਿੱਚ ਸ਼ਾਮਲ ਹੈ ਅਤੇ ਪਠਾਨਕੋਟ, Gurdaspur ਅਤੇ ਫਿਰੋਜ਼ਪੁਰ ਭਾਰਤ ਦਾ ਹਿੱਸਾ ਬਣ ਗਏ। ਤੇ ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।